ਸਤਿ ਸ਼੍ਰੀ ਅਕਾਲ ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਲੱਗੇ ਹਾਂ ਜੀ ਆਪਾਂ ਖੋਏ ਦੀ ਪਿੰਨੀਆਂ ਬਣਾਉਣ। ਇਹ ਲਿਆ ਜੀ ਆਪਾਂ ਨੇ ਕਿਲੋ ਖੋਆ ਤੇ 1 ਕਿਲੋ ਖੋਏ ਵਿੱਚ ਆਪਾਂ ਪੌਣੀ ਕੁ ਕੌਲੀ ਆਟੇ ਦੀ ਪਾਵਾਂਗੇ, ਇਸ ਵਿੱਚੋਂ ਵੀ ਥੋੜਾ ਬਚਾਵਾਂਗੇ। ਤੇ ਇਹ ਹੈਗਾ ਜੀ ਬੂਰਾ, ਇਹ ਵੀ ਆਪਾਂ ਇੱਕ ਕੌਲੀ ਓ ਪਾਵਾਂਗੇ, ਇਹ ਜ਼ਿਆਦੇ ਆ। ਤੇ ਇਹ ਲਏ ਆ ਜੀ ਆਪਾਂ ਨੇ ਡਰਾਈ ਫਰੂਟ, ਮਗਜ, ਕਾਜੂ, ਪਿਸਤਾ ਤੇ ਬਦਾਮ। ਤੇ ਇਹ ਲਏ ਆ ਜੀ ਆਪਾਂ ਥੋੜੇ ਜਿਹੇ ਤਿਲ, ਇਹਦੇ ਨਾਲ ਬੜਾ ਵਧੀਆ ਫਲੇਵਰ ਬਣਦਾ ਏ। ਇਹਨਾਂ ਨੂੰ ਆਪਾਂ ਰੋਸਟ ਕਰਾਂਗੇ, ਇਕੱਲੇ ਤਿਲਾਂ ਨੂੰ ਰੋਸਟ ਕਰਨਾ ਏ, ਬਾਕੀ ਜਿਹੜੇ ਡਰਾਈ ਫਰੂਟ ਹੈ ਉਹ ਸਾਰੇ ਆਪਾਂ ਇਸ ਤਰ੍ਹਾਂ ਹੀ ਪੀਸਾਂਗੇ। ਚਲੋ ਜੀ, ਚੱਲਦੇ ਹਾਂ ਕੜਾਹੀ ਵੱਲ। ਕੜਾਹੀ ਗਰਮ ਹੋ ਗਈ ਹੈ ਤੇ ਹੁਣ ਆਪਾਂ ਤਿਲ ਜਿਹੜੇ ਆ ਉਹ ਰੋਸਟ ਕਰਾਂਗੇ। ਹਲਕੇ ਜਿਹੇ ਬਰਾਊਨ ਹੋ ਜਾਣਗੇ, ਉਦੋਂ ਤੱਕ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਤਿਲ ਜਿਹੜੇ ਆ ਜੀ ਬਰਾਊਨ ਹੋ ਗਏ, ਭੁੱਜ ਗਏ ਆ ਜੀ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਪਲੇਟ ਵਿੱਚ। ਲਓ ਜੀ, ਜਿੰਨੀ ਦੇਰ ਨੂੰ ਤਿਲ ਆਪਣੇ ਜਿਹੜੇ ਭੁੱਜ ਗਏ ਆ ਉਹ ਠੰਡੇ ਹੁੰਦੇ ਆ, ਹੁਣ ਆਪਾਂ ਆਟਾ ਭੁੰਨਦੇ ਆ। ਥੋੜਾ ਜਿਹਾ ਕੁ ਘਿਓ ਪਾਵਾਂਗੇ ਜੀ ਆਪਾਂ ਆਟੇ ਵਾਸਤੇ। ਘਿਓ ਆਪਾਂ ਨੇ ਆਟੇ 'ਚ, ਖੋਏ ਵਿੱਚ ਵੀ ਪਾਉਣਾ ਏ। ਪਲਟਾ ਚਲਾਉਂਦੇ ਜਾਣਾ ਬਸ। ਇਹ ਜਿਹੜੀਆਂ ਗੱਠਾਂ ਏ, ਇਹ ਇੱਕ ਸਾਰ ਆਟਾ ਬਿਲਕੁਲ ਗੱਠਾਂ ਜਿਹੀਆਂ ਭੋਰ ਲੈਣੀਆਂ ਏ। ਹੁਣ ਆਪਾਂ ਇਹਨੂੰ ਹਲਕੀ ਆਂਚ ਤੇ ਭੁੰਨਾਂਗੇ ਜੀ ਆਟੇ ਨੂੰ। ਲਓ ਜੀ, ਆਟਾ ਪਲੇਟ ਵਿੱਚ ਕੱਢ ਕੇ ਕੜਾਹੀ ਫੇਰ ਖਾਲੀ ਕਰ ਲਈ ਆਪਾਂ। ਹੁਣ ਇਹਦੇ ਵਿੱਚ ਘਿਓ ਪਾਵਾਂਗੇ ਦੁਬਾਰਾ ਤੋਂ ਫੇਰ ਗਰਮ ਕਰਕੇ ਘਿਓ ਨੂੰ। ਇਹਦੇ ਵਿੱਚ ਫੇਰ ਆਪਾਂ ਹੁਣ ਕਰਾਂਗੇ ਖੋਆ ਗਰਮ। ਖੋਆ ਜਦੋਂ ਮੈਲਟ ਹੋ ਜਾਏਗਾ, ਫਿਰ ਉਹਨੂੰ ਆਪਾਂ 5-7 ਮਿੰਟ ਚੰਗੀ ਤਰ੍ਹਾਂ ਰਾੜਨਾ ਹੈ, ਪਕਾਉਣਾ ਹੈ। ਬਾਜ਼ਾਰ ਦਾ ਖੋਆ ਹੈ ਜਿਹੜਾ, ਉਹਨਾਂ ਨੇ ਕੱਚਾ ਰੱਖਿਆ ਵਾ ਹੁੰਦਾ ਏ। ਫਿਰ ਜੇ ਆਪਾਂ ਨਾ ਰਾੜੀਏ ਤਾਂ ਆਪਣੀਆਂ ਪਿੰਨੀਆਂ ਜਿਹੜੀਆਂ ਏ ਉਹ ਖਰਾਬ ਹੋ ਸਕਦੀਆਂ ਏ। ਇੰਨਾ ਕੁ ਪਾਇਆ ਜੀ ਆਪਾਂ ਨੇ ਘਿਓ, ਅੱਧੀ ਕੁ ਕੌਲੀ ਜਿੰਨਾ ਹੋ ਗਿਆ ਹੋਏਗਾ। ਘਿਓ ਮੈਲਟ ਹੋਣ ਤੱਕ ਵੇਟ ਕਰਦੇ ਹਾਂ। ਇਹ ਰਿਹਾ ਜੀ ਆਟਾ ਭੁੱਜ ਗਿਆ ਤੇ ਜਿੰਨੀ ਦੇਰ ਨੂੰ ਘਿਓ ਗਰਮ ਹੁੰਦਾ ਹੈ, ਉਨੀ ਦੇਰ ਨੂੰ ਆਪਾਂ ਸਾਰੇ ਜਿਹੜੇ ਡਰਾਈ ਫਰੂਟ ਹੈ ਉਹ ਸਾਰੇ ਪਾਊਡਰ ਬਣਾ ਲੈਂਦੇ ਆ। ਇਹ ਹੋ ਗਏ ਜੀ ਤਿਲ, ਭੁੰਨ ਲਏ ਸੀ ਆਪਾਂ ਨੇ। ਤੇ ਇਹ ਜਿਹੜੇ ਡਰਾਈ ਫਰੂਟ ਹੈ, ਇਹ ਆਪਾਂ ਇਸ ਤਰ੍ਹਾਂ ਹੀ ਪੀਸਾਂਗੇ, ਇਹਨਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਪੰਜੀਰੀ ਵਿੱਚ ਆਪਾਂ ਸਾਬਤ ਰੱਖਣੇ ਹੁੰਦੇ ਆ ਜਾਂ ਕੱਟ ਕੇ ਪਾਉਣੇ ਹੁੰਦੇ ਆ, ਉੱਥੇ ਆਪਾਂ ਨੂੰ ਕਰੰਚੀ ਵਧੀਆ ਲੱਗਦੇ ਆ, ਪਰ ਪਿੰਨੀਆਂ ਲਈ ਆਪਾਂ ਨੂੰ ਪਾਊਡਰ ਚਾਹੀਦਾ ਏ, ਬਿਨਾਂ ਭੁੰਨੇ ਸਰ ਜਾਂਦਾ ਏ। ਹੁਣ ਆਪਾਂ ਇਹਦਾ ਪਾਊਡਰ ਬਣਾਵਾਂਗੇ ਜੀ। ਲਓ ਜੀ, ਸਾਰੇ ਡਰਾਈ ਫਰੂਟ ਦਾ ਇਸ ਤਰ੍ਹਾਂ ਬਰੀਕ ਪਾਊਡਰ ਬਣਾ ਲਿਆ।
ਲਓ ਜੀ, ਘਿਓ ਮੈਲਟ ਹੋਣ ਤੋਂ ਬਾਅਦ ਪਾਉਂਦੇ ਆ ਜੀ ਆਪਾਂ ਖੋਆ। ਖੋਏ ਨੂੰ ਵੀ ਆਪਾਂ ਹੌਲੀ ਹੌਲੀ ਮੈਲਟ ਕਰਾਂਗੇ ਤੇ ਪਕਾਵਾਂਗੇ। ਲਓ ਜੀ, ਮੈਲਟ ਕਰ ਲਿਆ ਖੋਆ ਆਪਾਂ ਨੇ, ਬਿਲਕੁਲ ਘਿਓ ਦੇ ਵਿੱਚ ਮਿਕਸ ਕਰ ਲਿਆ। ਆ ਦੇਖੋ, ਤੇ ਹੁਣ ਇਹ ਆਪਾਂ ਨੇ ਮੀਡੀਅਮ ਆਂਚ ਤੇ ਇਹਨੂੰ ਪਕਾਉਂਦੇ ਜਾਣਾ ਹੈ। ਜਿਉਂ ਜਿਉਂ ਇਹ ਪੱਕੇਗਾ, ਘਿਓ ਛੱਡਦਾ ਜਾਏਗਾ। ਆ ਦੇਖੋ, ਹਲੇ ਜੀ ਬਹੁਤ ਟਾਈਮ ਲੱਗਦਾ ਏ। ਆ ਦੇਖੋ, ਹੁਣ ਚੰਗੀ ਤਰ੍ਹਾਂ ਇਹ ਸਾਰਾ ਪ੍ਰਸ਼ਾਦ ਦੀ ਤਰ੍ਹਾਂ ਦੇਖੋ ਇਕੱਠਾ ਹੋ ਗਿਆ। ਪਰ ਇਹਨੂੰ ਟਾਈਮ ਬਹੁਤ ਲੱਗਦਾ ਹੈ, ਹਰ ਇੱਕ ਕੰਮ ਨੂੰ ਮਿਹਨਤ ਜ਼ਰੂਰ ਹੈ, ਪਰ ਚੀਜ਼ ਬਹੁਤ ਵਧੀਆ ਬਣ ਜਾਂਦੀ ਹੈ। ਲਓ ਜੀ, ਬਿਲਕੁਲ ਕੜਾਹੀ ਸਾਫ਼ ਹੋ ਗਈ। ਆ ਦੇਖੋ, ਨਾਲ ਨਾਲ ਆਪਾਂ ਇਹਨੂੰ ਐਦਾਂ ਹੀ ਹਿਲਾਉਂਦੇ ਜਾਣਾ ਹੈ। ਘਿਓ ਛੱਡਤਾ ਇਹਨੇ ਬਿਲਕੁਲ। ਹੁਣ ਖੋਆ ਰੈਡੀ ਹੈ, ਨਾਲੇ ਬਰਾਊਨ ਕਲਰ ਦਾ ਹੋ ਗਿਆ। ਦੇਖੋ, ਜਿੱਦਾਂ ਆਪਾਂ ਘਰੇ ਖੋਆ ਤਿਆਰ ਕੀਤਾ ਹੁੰਦਾ ਹੈ, ਉਸ ਤਰ੍ਹਾਂ ਦਾ ਕਲਰ ਹੋ ਗਿਆ। ਇਹਦਾ ਕਲਰ ਚੇਂਜ ਹੋ ਗਿਆ, ਇਸ ਦਾ ਮਤਲਬ ਹੈ ਕਿ ਖੋਆ ਪੂਰੀ ਤਰ੍ਹਾਂ ਨਾਲ ਪੱਕ ਗਿਆ ਹੈ। ਹੁਣ ਇਹਦੇ ਵਿੱਚ ਕੋਈ ਕੱਚਾਪਣ ਨਹੀਂ ਹੈਗਾ। ਹੁਣ ਆਪਾਂ ਗੈਸ ਕਰ ਦਾਂਗੇ ਜੀ ਬੰਦ ਤੇ ਕੜਾਹੀ ਨੂੰ ਥੱਲੇ ਉਤਾਰ ਲਾਂਗੇ। ਤੇ ਹੁਣ ਆਪਾਂ ਜਿਹੜਾ ਡਰਾਈ ਫਰੂਟ ਪਾਊਡਰ ਹੈ, ਉਹ ਸਾਰਾ ਪਾ ਕੇ ਇਹਨੂੰ ਮਿਕਸ ਕਰ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦਾਂਗੇ, ਨਾਲੇ ਖੋਆ ਠੰਡਾ ਹੋ ਜਾਏਗਾ ਤੇ ਮਿਕਸ ਕਰਦੇ ਕਰਦੇ ਹਾਂ। ਤੇ ਇੱਧਰ ਜਿਹੜਾ ਆਪਾਂ ਨੇ ਆਟਾ ਭੁੰਨਿਆ ਏ, ਉਹਨੂੰ ਆਪਾਂ ਨਾਲ ਨਾਲ ਛਾਣ ਕੇ ਪਾਵਾਂਗੇ, ਤਾਂ ਕਿ ਵਿੱਚ ਜਿਹੜੀ ਕੋਈ ਗੱਠ ਹੈ ਆਟੇ ਦੇ, ਉਹ ਨਾ ਰਹਿ ਜਾਵੇ। ਲਓ ਜੀ, ਆਟਾ ਆਪਾਂ ਨੇ ਛਾਣ ਲਿਆ ਤੇ ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਜਿਹੜਾ ਆਪਾਂ ਨੇ ਇੱਕ ਕੌਲੀ ਆਟਾ ਭੁੰਨਿਆ ਸੀ, ਉਹਦੇ ਵਿੱਚੋਂ ਆਪਾਂ ਨੇ ਹਾਫ ਪਾਇਆ ਏ। ਆਹ ਛਾਣ ਕੇ ਡਲੀਆਂ ਜਿਹੀਆਂ ਨਿਕਲ ਗਈਆਂ ਤੇ ਇੰਨਾ ਕੁ ਆਪਾਂ ਨੇ ਬਚਾ ਲਿਆ। ਅੱਧੀ ਕੌਲੀ ਉਹ ਆਟੇ ਦੀ ਪਾਈ ਆ ਆਪਾਂ ਨੇ ਖੋਏ ਵਿੱਚ। ਇਹ ਪਿੰਨੀਆਂ ਜਿਹੜੀਆਂ ਏ ਆਪਾਂ ਗਿਫਟ ਕਰਨੀਆਂ ਏ, ਤਾਂ ਕਿ ਉਹਨਾਂ ਨੂੰ ਵਧੀਆ ਲੱਗਣ, ਸਵਾਦ ਲੱਗਣ। ਥੋੜ੍ਹਾ ਆਟਾ ਪਾਉਣ ਨਾਲ ਸਵਾਦ ਵਧੀਆ ਬਣ ਜਾਂਦਾ ਏ। ਆਟਾ ਮਿਕਸ ਕਰਨ ਤੋਂ ਬਾਅਦ ਹੁਣ ਵਾਰੀ ਆ ਗਈ ਜੀ ਬੂਰੇ ਦੀ। ਆਪਾਂ ਮਿੱਠਾ ਵੀ ਅੱਜ ਕੱਲ੍ਹ ਬਹੁਤ ਘੱਟ ਖਾਂਦੇ ਆ, ਇੰਨਾ ਕੁ ਪਾਵਾਂਗੇ ਬਸ। ਪੌਣੀ ਕੌਲੀ ਮਿੱਠੇ ਦੀ ਪਾਈ ਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ।
ਲਓ ਜੀ, ਮਿੱਠਾ ਵੀ ਮਿਕਸ ਕਰ ਲਿਆ। ਬਹੁਤ ਸਹਿਜੇ ਸਹਿਜੇ ਬਣਾਈਆਂ ਏ ਤਾਂ ਕਿ ਸਵਾਦ ਬਣ ਜਾਣ। ਲਓ ਜੀ, ਹੱਥ ਲੱਗਣ ਲੱਗ ਗਿਆ। ਥੋੜ੍ਹਾ ਜਿਹਾ ਆਪਾਂ ਇਹਨੂੰ ਹਿਲਾ ਹਿਲਾ ਕੇ ਠੰਡਾ ਕਰ ਲੈਣਾ ਏ। ਤੇ ਹੁਣ ਬਣਾਵਾਂਗੇ ਜੀ ਆਪਾਂ ਪਿੰਨੀਆਂ, ਜਿੱਦਾਂ ਦੀਆਂ ਵੀ ਤੁਹਾਨੂੰ ਚਾਹੀਦੀਆਂ ਏ ਉਸ ਟਾਈਪ ਦੀਆਂ ਆਪਾਂ ਪਿੰਨੀਆਂ ਬਣਾ ਲਓ। ਲਓ ਜੀ, ਇਸ ਤਰ੍ਹਾਂ ਇੱਕ ਇੱਕ ਕਰਕੇ ਆਪਾਂ ਸਾਰੀਆਂ ਪਿੰਨੀਆਂ ਬਣਾਉਂਦੇ ਜਾਵਾਂਗੇ। ਲਓ ਜੀ, ਖੋਏ ਦੀਆਂ ਪਿੰਨੀਆਂ ਬਣ ਗਈਆਂ ਜੀ, ਹੋ ਗਈਆਂ ਤਿਆਰ। ਤੇ ਜਿਸ ਤਰ੍ਹਾਂ ਮੈਨੂੰ ਆਉਂਦੀਆਂ ਸੀ, ਮੈਂ ਬਣਾਈਆਂ। ਜੇ ਕੋਈ ਤੁਹਾਡੇ ਕੋਲ ਹੋਰ ਵਧੀਆ ਤਰੀਕਾ ਹੈਗਾ ਏ, ਜ਼ਰੂਰ ਕਮੈਂਟ ਵਿੱਚ ਦੱਸਣਾ। ਬਹੁਤ ਸੋਹਣੀਆਂ ਨੇ, ਬਹੁਤ ਸਵਾਦ ਬਣੀਆਂ ਨੇ। ਮਿੱਠਾ ਵੀ ਬਿਲਕੁਲ ਠੀਕ ਹੈ ਤੇ ਸੌਫਟ ਬਣੀਆਂ ਏ। ਲਓ ਜੀ, ਇੰਨੀ ਕੁ ਆਪਣੀ ਵੀਡੀਓ ਸੀ ਜੀ। ਖੋਏ ਦੀਆਂ ਪਿੰਨੀਆਂ ਬਣ ਕੇ ਹੋ ਗਈਆਂ ਜੀ ਤਿਆਰ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ। ਅਗਲੀ ਵੀਡੀਓ 'ਚ ਮਿਲਾਂਗੇ ਜੀ ਕੁਛ ਨਵਾਂ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।